ਈਰਾਨ ਗਿਆ, ਫਾਰਸੀ ਦੀਆਂ ਗੱਲਾਂ ਚੱਲੀਆਂ। ਮੈਨੂੰ ਕਹਿਣ ਲੱਗੇ, ਸਾਡੇ ਸਟੂਡੈਂਟਸ ਨੂੰ ਐਡਰੈਸ ਕਰੋ ਤੇ ਟੀਚਰ ਵੀ, 100 ਕੁ ਸਟੂਡੈਂਟ ਹੋਣਗੇ, 20-25 ਟੀਚਰਸ। ਮੈਂ ਬਿਸਮਿੱਲੇ ਨੂੰ ਰੱਟਾ ਲਾ ਕੇ ਗਿਆ ਸੀ, ਲਿਖ ਕੇ ਵੀ ਲੈ ਕੇ ਗਿਆ ਸੀ ਵੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਬਿਸਮਿੱਲਾ ਪੜ੍ਹਾਂਗੇ। ਬਿਸਮਿੱਲਾ ਪੜ੍ਹ ਦਿੱਤਾ ਮੈਂ। ਜਦੋਂ ਮੇਰੀ ਵਾਰੀ ਆਈ, ਇੱਕ ਸਟੂਡੈਂਟ ਖੜ੍ਹਾ ਹੋ ਕੇ ਕਹਿੰਦਾ, ਸਰ, ਇਹ ਤਾਂ ਸਾਡਾ ਬਿਸਮਿੱਲਾ ਹੈ, ਅਸੀਂ ਰੋਜ਼ ਹੀ ਪੜ੍ਹਦੇ ਹਾਂ, ਤੁਸੀਂ ਆਪਣਾ ਬਿਸਮਿੱਲਾ ਪੜ੍ਹੋ ਤੇ ਫਿਰ ਉਹਦੇ ਅਰਥ ਕਰਕੇ ਦੱਸੋ। ਮੇਰੇ ਵਾਸਤੇ ਦਸੇ ਗੁਰੂ ਸਾਹਿਬਾਨ ਚੋਂ ਕਿਸੇ ਦਾ ਵੀ ਹਰੇਕ ਵਾਕ ਮੇਰਾ ਬਿਸਮਿੱਲਾ ਹੈ। ਮੈਂ ਸੋਚਿਆ ਮੈਂ ਫਤਿਹ ਬੁਲਾਊਂਗਾ ਪਹਿਲਾਂ, ਫਿਰ ਇਹਦੇ ਅਰਥ ਕਰਾਂਗੇ ਅੰਗਰੇਜ਼ੀ 'ਚ, ਫਿਰ ਅੰਗਰੇਜ਼ੀ 'ਚੋਂ ਫਾਰਸੀ 'ਚ। ਇੰਨੀਆਂ ਪੌੜੀਆਂ ਚੜ੍ਹਨ ਦੀ ਔਖਿਆਈ ਤੋਂ ਬਚਣਾ ਪੋਸੀਬਲ ਹੈ ਜੇ ਮੈਂ ਜ਼ਫ਼ਰਨਾਮੇ ਦਾ ਸ਼ੇਰ ਸੁਣਾ ਦੇਵਾਂ। ਮੈਂ ਕਿਹਾ, ਲਓ ਜੀ, ਮੈਂ ਆਪਣਾ ਬਿਸਮਿੱਲਾ ਪੜ੍ਹਦਾ। ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਸਾਰੀ ਮਜਲਿਸ ਖੜ੍ਹੀ ਹੋ ਗਈ। ਕਹਿਣ ਲੱਗੇ, ਜੀ ਇੰਨਾ ਸੋਹਣਾ ਬਿਸਮਿੱਲਾ ਅਸੀਂ ਕਦੇ ਨਹੀਂ ਸੁਣਿਆ, ਗਾ ਕੇ ਪੜ੍ਹਾਂਗੇ। ਪੰਜ ਵਾਰੀ ਗਾ ਕੇ ਬਿਸਮਿੱਲਾ ਪੜ੍ਹਿਆ, ਜ਼ਫ਼ਰਨਾਮੇ ਦਾ ਪਹਿਲਾ ਸ਼ੇਰ। ਉਹ ਕਹਿਣ ਲੱਗੇ, ਇਹ ਤੁਸੀਂ ਕਿੱਥੋਂ ਲਿਆ? ਇਹ ਕਿਸੇ ਗ੍ਰੰਥ 'ਚ ਹੈ? ਮੈਂ ਕਿਹਾ, ਹਾਂਜੀ, ਇਹ ਇੱਕ ਖਤ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ, ਇਹ ਉਸ ਖਤ ਦਾ ਪਹਿਲਾ ਸ਼ੇਰ ਹੈ।